ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਐਸਐਸਪੀ ਮਲੇਰਕੋਟਲਾ ਨੇ ਪੀਸ ਕਮੇਟੀ ਨਾਲ ਮੀਟਿੰਗ ਕੀਤੀ। ਇਸ ਮੌਕੇ ਜ਼ਿਲ੍ਹਾ ਮਲੇਰਕੋਟਲਾ ਦੇ ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਲਈ ਅਤੇ ਉਹਨਾਂ ਨੂੰ ਜਲਦ ਹੀ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਆਓ ਸੁਣੀਏ।
112 ਆਮ ਲੋਕਾਂ ਨੂੰ ਘੱਟ ਪਤਾ ਹੈ। ਸੋ ਲੇਡੀਜ਼ ਨੂੰ ਦੱਸੋ, ਆਪਣੇ ਪਰਿਵਾਰ ਦੇ ਰਿਸ਼ਤੇਦਾਰਾਂ ਚ 100 ਬੰਦੇ ਚ ਕਰਦੇ ਕਰਦੇ 1000 ਬੰਦੇ ਤੱਕ ਚਲੇ ਜਾਂਦਾ। ਸੋ ਇਹ ਬੜਾ ਇੱਕ ਜ਼ਰੂਰੀ ਟੂਲ ਹੈਗਾ, ਬੜਾ ਵਧੀਆ ਹੈ। ਤੇ ਉਹ ਆਪਣੀ ਜਿਹੜੀ ਜ਼ਿਲ੍ਹੇ ਦੀ ਜਿਹੜੀ 112 ਦੀ ਪਰਫਾਰਮੈਂਸ ਹੈ, ਉਹ ਪੰਜ ਛੇ ਜ਼ਿਲ੍ਹੇ ਜਿਹੜੇ ਹੈਗੇ ਆ, ਅੰਮ੍ਰਿਤਸਰ ਹੋ ਗਿਆ, ਬਟਾਲਾ ਜਿਹੜਾ ਸਾਡਾ ਚਾਰ ਪੈਂਦਾ ਤੇ ਇੱਕ ਆਪਣਾ ਮਲੇਰਕੋਟਲਾ, ਪਹਿਲੇ ਛੇਆਂ ਚ ਆਪਾਂ ਪੰਜਾਬ 'ਚ, ਜਿਹਦੀ 100% ਜਿਹੜੀ ਪਹੁੰਚਣ ਦੀ ਹੈਗੀ ਹੈ ਕਾਲ ਤੇ, ਤੇ ਸਾਰੇ ਜਿੰਨੇ ਵੀ ਪਹੁੰਚਣ ਦਾ ਟਾਈਮ ਹੈ ਉਹ 11.5 ਮਿੰਟ ਤੋਂ ਥੱਲੇ ਹੈ।
ਸਰ, ਹੁਣ ਤਾਂ ਪੰਜਾਬ ਪੁਲਿਸ ਦੀ ਆਵਾਜ਼ ਬਹੁਤ ਉੱਪਰ ਹੈ ਜੀ।
ਕ੍ਰਾਈਮ
ਕ੍ਰਾਈਮ ਦਾ ਬਹੁਤ, ਟ੍ਰੈਫਿਕ ਦਾ ਬਹੁਤ ਸਰ ਸਿਸਟਮ ਕੀਤਾ
ਕ੍ਰਾਈਮ ਦਾ ਤਾਂ ਐਕਚੁਅਲੀ ਮੈਂ ਜੇ ਕਹਾਂ ਵੀ, ਕਿਉਂਕਿ ਹੁਣ ਅਸੀਂ ਕ੍ਰਾਈਮ ਨੂੰ ਜਿਹੜੇ ਕੋਈ ਸਭ ਤੋਂ ਜ਼ਿਆਦਾ ਪਹਿਲੇ ਜਿਵੇਂ ਸਨੈਚਿੰਗ ਬਹੁਤ ਹੁੰਦੀਆਂ ਸੀ, ਸੋ ਹੁਣ ਅਸੀਂ ਉਹ ਲੁਕੋ ਨਹੀਂ ਸਕਦੇ, ਕਿਉਂਕਿ ਜਿਹਦੇ ਨਾਲ ਸਨੈਚਿੰਗ ਹੋਣੀ ਨੇ 112 ਤੇ ਕਾਲ ਕਰਨੀ ਕਰਨੀ। ਸੋ ਜਦੋਂ ਅਸੀਂ ਉਹ ਸਾਡੀ ਰਿਪੋਰਟ ਸਵੇਰੇ ਜਿਹੜੀ ਡੀਜੀ ਸਾਹਿਬ ਨਾਲ ਮੀਟਿੰਗ ਹੁੰਦੀ ਹੈ, ਉਹ ਡੇਲੀ ਚੱਲੇ ਜਾਂਦੀ ਹੈ। ਸੋ ਮੇਰੇ ਦੇਖਦੇ ਵੀ ਪਿੱਛੇ ਜੇ ਆਪਣੇ ਮੇਰੇ ਖਿਆਲ ਕੋਈ 112 ਤੇ ਇੱਦਾਂ ਦੀ ਕਾਲ ਨਹੀਂ ਹੈਗੀ, ਜਿਹੜਾ ਕਿ ਵਧੀਆ ਚੀਜ਼ ਹੈ। ਸਟਾਰਟਿੰਗ ਵਿੱਚ ਵਿੱਚ ਹੋਈ ਸੀ, ਫੇਲ ਹੋ ਗਿਆ ਇਸ ਵਾਰ ਚੰਗਾ ਪੰਜਾਬੀ ਚ।
ਤੇ ਕਈ ਵਾਰ ਤਾਂ ਮੋਟਰਸਾਈਕਲ ਤੇ ਬਾਈਕ ਤੇ ਮੁੰਡੇ ਫਿਰਦੇ ਆ, ਉਹ ਗਲੀਆਂ ਮੁਹੱਲਿਆਂ ਦੇ ਵਿੱਚ ਜਾਂਦੇ ਆ, ਕਈ ਵਾਰ ਕੋਈ ਲੇਡੀਜ਼ ਨਾਲ ਸ਼ਰਾਰਤਾਂ ਕਰਦੇ ਆ, ਕਈ ਵਾਰ ਸਾਡੇ ਕੰਮ ਦੇ ਲੱਗੀ ਹੁੰਦੀ, ਉਹਦੇ ਅੰਦਰ ਹਰਕਤਾਂ ਕੀਤੀਆਂ, ਉਹ ਥੋੜ੍ਹਾ ਉੱਥੇ ਵੀ ਦੇਖਿਆ ਜਾਵੇ।
ਦੇਖਿਏ ਆਪਣੇ ਥੋੜ੍ਹਾ ਤੁਸੀਂ ਟ੍ਰੈਫਿਕ ਵਾਲਾ ਥੋੜ੍ਹਾ ਉੱਧਰ ਟਾਈਮ ਲਵਾਇਆ। ਮੈਨੂੰ ਅੱਜ ਵੀ ਕੋਈ ਕਹਿ ਰਿਹਾ ਸੀ ਕਾਲਜ ਰੋਡ ਤੇ ਨਾ ਥੋੜ੍ਹਾ ਜਿਹਾ ਹਾਈਵੇ
ਕਈ ਵਾਰ ਹਾਂ,
ਠੰਡੀ ਸੜਕ ਹੋ ਗਈ, ਕਾਲਜ ਰੋਡ ਹੋ ਗਿਆ।
ਆਦਮਬਾਦ ਇੱਧਰੋਂ ਬੱਸ ਸਟੈਂਡ, ਇੱਧਰੋਂ।
ਉਹ ਫਿਰ ਪ੍ਰੋਬਲਮ ਬੜਤੀ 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 ਬੜੀ ਪ੍ਰੋਬਲਮ ਹੋ ਜਾਂਦੀ ਹੈ। ਸੋ ਸਾਰਿਆਂ ਦੇ ਵਿਚਾਰ ਨੂੰ ਮੈਂ ਪਰਸਨਲੀ ਤੌਰ ਤੇ ਬੜਾ welcome ਕਰਦਾ ਤੇ ਜਿਹੜੀਆਂ ਚੀਜ਼ਾਂ, ਇੱਕ ਦੋ ਚੀਜ਼ਾਂ ਜਲਦੀ ਕਰਨ ਵਾਲੀਆਂ, ਉਹ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਦਾ ਹੱਲ ਨਿਕਲੂਗਾ ਤੇ ਆਸ ਕਰਦਾ ਵੀ ਸਾਡਾ ਹੋਰ ਤੁਸੀਂ ਸਹਿਯੋਗ ਦਿਓਗੇ, ਕਿਉਂਕਿ ਪੁਲਿਸ ਕਦੀ ਵੀ ਕਾਮਯਾਬ ਨਹੀਂ ਹੁੰਦੀ ਪਬਲਿਕ ਦੀ ਸਪੋਰਟ ਤੋਂ ਬਿਨਾਂ। ਮੈਂ ਤਾਂ ਇਹ ਕਹਿੰਦਾ ਕਿ ਅਸੀਂ ਫੀਲਡ 'ਚੋਂ ਵੀ ਸਾਡੇ ਕਿਹੜੇ ਮੁਲਾਜ਼ਮ ਕੀ ਕਰ ਰਹੇ, ਉਹ ਵੀ ਪਬਲਿਕ ਤੋਂ ਆਉਣਾ, ਕਿਉਂਕਿ ਅਸੀਂ ਤਾਂ ਆਫਿਸ ਬੈਠਦੇ, ਬਹੁਤ ਘੱਟ ਮੌਕਾ ਮਿਲਦਾ ਹੈ। ਸੋ ਇੱਦਾਂ ਦੀਆਂ ਮੀਟਿੰਗਾਂ ਤਾਂਹੀਓ ਰੱਖਣ ਦਾ ਫਾਇਦਾ ਇੱਕ ਰੀਤ ਬਣੀ ਵੀ ਹੈ ਤੇ ਮੈਂ ਫਿਰ ਤੋਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈ ਹੈ।
ਅੱਜ ਮੀਟਿੰਗ ਕਰੀ ਗਈ ਹੈ ਐਸਐਸਪੀ ਸਾਹਿਬ ਤੋਂ, ਕਿ ਕਿਸ ਮਕਸਦ ਨੂੰ ਲੈ ਕੇ ਮੀਟਿੰਗ ਕਰੀ ਗਈ ਹੈ?
ਐਸਐਸਪੀ ਸਾਹਿਬ ਨੇ ਪੀਸ ਕਮੇਟੀ ਦੀ ਜਿਹੜੀ ਮੀਟਿੰਗ ਆ, ਉਹ ਅੱਜ ਸੱਦੀ ਹੋਈ ਸੀਗੀ ਇੱਥੇ ਦਫ਼ਤਰ ਦੇ ਵਿੱਚ ਹੀ।
ਉਹ ਮੀਟਿੰਗ ਜਿੱਦਾਂ ਹੁਣ ਜਿਹੜੇ ਤਿਉਹਾਰ ਨੇ ਸਾਡੇ ਸਾਰੇ ਉੱਦਾਂ ਆ ਰਹੇ ਨੇ, ਉਹਨਾਂ ਦੇ ਸੰਬੰਧ 'ਚ ਉਹਨਾਂ ਨੇ ਮੀਟਿੰਗ ਸੱਦੀ ਹੋਈ ਸੀ ਤੇ ਸਾਡੇ ਲੋਕਾਂ ਦੀਆਂ ਜਿਹੜੀਆਂ ਉੱਦਾਂ ਸ਼ਹਿਰ ਦੀਆਂ ਤੇ ਪਿੰਡਾਂ ਦੀਆਂ ਜ਼ਿਲ੍ਹੇ ਦੇ ਵਿੱਚ ਮੁਸ਼ਕਲਾਂ ਨੇ, ਉਹਨਾਂ ਬਾਰੇ ਵੀ ਉਹਨਾਂ ਨੇ ਗੱਲ ਬਹੁਤ ਕਰੀ ਆ ਤੇ ਅੱਜ ਵਧੀਆ ਉਹਨਾਂ ਨੇ ਵਿਸ਼ਵਾਸ ਦਿਵਾਇਆ। ਜਿਹੜੀਆਂ ਗੱਲਾਂ ਉਹਨਾਂ ਨੂੰ ਇੱਦਾਂ ਸਾਰੇ ਨੀਚੇ ਤੱਕ ਅਸੀਂ ਜਾਣੂ ਕਰਵਾਇਆ ਗਾ। ਟ੍ਰੈਫਿਕ ਦੀ ਸਮੱਸਿਆ ਵੀ ਬਹੁਤ ਆ ਤੇ ਸ਼ਹਿਰ ਦੇ ਵਿੱਚ ਜਿਹੜੇ ਇੱਦਾਂ ਜੂਲੇ ਸੱਟੇ ਦੇ ਧੰਦੇ ਨੇ, ਉਹਦੇ ਬਾਰੇ ਵੀ ਜਾਣੂ ਕਰਵਾਇਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀ ਜਿਹੜੀ ਸ਼ਹਿਰ ਦੇ ਵਿੱਚ ਐਕਟੀਵਿਟੀ ਆ ਤੇ ਉਹਨੂੰ ਠੱਲ੍ਹ ਪਾਈ ਜਾਵੇ।
ਕੀ ਲੱਗਦਾ ਸਰ, ਮੀਟਿੰਗ ਰੱਖੀ ਗਈ ਆ ਪੀਸ ਕਮੇਟੀ ਦੀ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਕਰੀ ਗਈ ਆ?
ਅਸਲ ਤਾਂ ਇਹ ਜਿਹੜੀ ਮੀਟਿੰਗ ਸੀ ਐਸਐਸਪੀ ਸਾਹਿਬ ਨੇ ਰੱਖੀ ਹੈ, ਉਹ 'ਚ ਉਹਨੇ ਸ਼ਹਿਰ ਦੇ ਵੀਆਈਪੀ ਜਿਹੜੇ ਵੀ ਜਿਨ੍ਹਾਂ ਨੂੰ ਵੀ ਬੁਲਾਇਆ ਤਾ ਸਾਨੂੰ, ਉਹਨਾਂ ਤੋਂ ਪੁੱਛ ਮਾਲੂਮਾਤ ਲਿੱਤੀ ਹੈ ਵੀ ਸ਼ਹਿਰ ਦੀ ਕੀ ਹਾਲਤ ਆ। ਸਾਹਮਣੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਅੱਛਾ ਸਮਝਿਆ ਕਿ ਨਸ਼ੇ ਦੇ ਕੰਮ 'ਤੇ ਕਾਫੀ ਨੱਥ ਪਈ ਹੈ ਇਹ ਕੰਮ 'ਤੇ। ਬਾਕੀ ਕੁਛ ਸਾਡੇ ਭਾਈਆਂ ਨੇ ਇਹ ਵੀ ਕਿਹਾ ਕਿ ਜਿਹੜੇ ਕਸਾਈ ਭਾਈ ਨੇ, ਉਹ ਦੁਕਾਨਾਂ 'ਚ ਬੈਠ ਕੇ ਹਾਂਜੀ ਪਸ਼ੂ ਕਰਦੇ ਨੇ। ਉਹਦੇ ਵਿੱਚ ਕਸਾਈਆਂ ਦਾ ਕੋਈ ਉਹ ਨਹੀਂ ਹੈਗਾ। ਕਮੇਟੀ ਨੇ ਅੱਜ ਤੱਕ ਸਲਾਟਰ ਹਾਊਸ ਬਣਾਇਆ ਹੀ ਨਹੀਂ ਹੈਗਾ ਜਿਹੜਾ ਖਰਾਬ ਪਿਆ। ਸਲਾਟਰ ਹਾਊਸ ਬਣਾਵੇ, ਫਿਰ ਜੇ ਉਹ ਕਰਦੇ ਨੇ, ਫਿਰ ਆਪਾਂ ਉਹਨਾਂ ਦੇ ਉੱਪਰ ਕਾਰਵਾਈ ਕਰ ਸਕਦੇ ਹਾਂ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਆ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਲੈ ਕੇ ਵੀ ਕੋਈ ਚਰਚਾ ਹੋਈ?
ਹਾਂ ਜੀ, ਇਹ ਵੀ ਚਰਚਾ ਹੋਈ ਹੈ ਵੀ ਟ੍ਰੈਫਿਕ ਦੇ ਦੋ ਚਾਰ ਜਗ੍ਹਾ ਐਸੀਆਂ ਨੇ ਜਿੱਥੇ ਐਕਸੀਡੈਂਟ ਹੋਣ ਦੇ ਖਤਰੇ ਨੇ, ਉਹਨਾਂ ਪਰ ਕਾਬੂ ਪਾਇਆ ਜਾਵੇ। ਉਹਦੇ ਬਾਰੇ ਵੀ ਕਮੇਟੀ ਨਾਲ ਅਸਲ ਐਸਐਸਪੀ ਪੁਲਿਸ ਦਾ ਕੰਮ ਨਹੀਂ ਹੈ, ਇਹ ਤਾਂ ਮਿਊਨਿਸਪਲ ਕਮੇਟੀ ਦਾ ਕੰਮ ਹੈ ਟ੍ਰੈਫਿਕ ਨੂੰ ਸਹੀ ਕਰਨਾ। ਇਹ ਤਾਂ ਟ੍ਰੈਫਿਕ ਤਾਂ ਤਾਂ ਸਹੀ ਹੋਊ ਜੇ ਮਿਊਨਿਸਪੈਲਿਟੀ ਵਾਲੇ ਡਿਵਾਈਡਰ ਜਾਂ ਹਾਂ ਬਣਾਉਣਗੇ ਕੁਛ।
ਸਰ, ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਪਬਲਿਕ ਵਾਸਤੇ ਇਹੀ ਹੈ ਵੀ ਸਾਡੇ ਭਾਈਆਂ ਦਾ, ਹਿੰਦੂ ਭਾਈਆਂ ਦਾ ਤਿਉਹਾਰ ਆ ਰਹੇ ਨੇ, ਉਹਨੂੰ ਅਸੀਂ ਰਲ ਮਿਲ ਕੇ, ਉਹਨਾਂ ਨਾਲ ਮਿਲ ਕੇ ਮਨਾਈਏ ਔਰ ਕੋਈ ਅਣਸੁਖਾਵੀਂ ਵਾਕਿਆ ਨਾ ਹੋਵੇ।
ਮਨਾਈਏ।
ਸਾਡੇ ਸਾਰਿਆਂ ਤੇ ਦੁਸਹਿਰਾ ਵੀ ਤੇ ਦੀਵਾਲੀ ਵੀ ਸਾਡੇ ਸਾਰਿਆਂ ਭਾਈਆਂ ਦਾ ਤਿਉਹਾਰ ਹੈ। ਅਸੀਂ ਸਾਰੇ ਭਾਈਆਂ ਨੂੰ ਇਹਦੀ ਵਧਾਈ ਦਿੰਦੇ ਹਾਂ।
ਵਧਾਈ।